ਇੱਧਰੋਂ ਮਾਲ ਮੱਤਾ ਆਈ ਜਾਂਦਾ ਤੇ ਪਾਈ ਜਾਂਦੇ ਨੇ ਬਾਈ। ਲਓ ਜੀ, ਇੱਧਰ ਬਣ ਰਹੇ ਨੇ ਗਰਮਾ ਗਰਮ ਪਕੌੜੇ ਤੇ ਬ੍ਰੈਡ ਪਕੌੜਾ ਬਣਾ ਰਹੇ ਆ ਜੀ। ਤੇ ਅੱਧ 'ਚ ਪਹੁੰਚ ਗਏ ਨੇ ਜੀ। ਅੱਧ ਆ ਗਿਆ ਬਾਈ? ਆ ਗਿਆ ਜੀ, ਆ ਗਿਆ, ਅੱਧ ਆ ਗਿਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ Vlog ਦੇ ਵਿੱਚ ਜੀ। ਤੇ ਆਪਣੇ ਘਰ ਅੱਜ ਪੈ ਰਿਹਾ ਜੀ ਲੈਂਟਰ, ਮਤਲਬ ਕਿ ਆਪਣੇ ਡੇਅਰੀ ਫਾਰਮ ਜਿਹੜਾ ਛੋਟਾ ਜਿਹਾ ਖੋਲ੍ਹਣ ਲੱਗੇ, ਉੱਥੇ ਪੈ ਰਿਹਾ ਲੈਂਟਰ। ਦੇਖੋ ਜੀ, ਮਸ਼ੀਨ ਚੱਲ ਪਈ ਹੈ ਜੀ। ਤੇ ਆਹ ਚਲੋ ਦਿਖਾ ਦਈਏ ਇੱਕ ਵਾਰੀ ਅੱਜ ਆਪਾਂ ਸਾਰਿਆਂ ਨੂੰ। ਪਹਿਲਾਂ ਅਪਡੇਟ ਦਿੱਤਾ ਸੀਗਾ ਜਦੋਂ ਤਿਆਰੀ ਸ਼ੁਰੂ ਕੀਤੀ ਸੀਗੀ। ਸੀਮੈਂਟ ਆ ਗਿਆ, ਬਜਰੀ, ਰੇਤਾ ਬਾਹਰ ਤੇ ਲਓ ਜੀ, ਆਹ ਲੱਗੀ ਹੈ ਮਸ਼ੀਨ। ਕਰੀ ਜਾਂਦੇ ਨੇ ਭਾਈ ਆਪਣਾ ਕੰਮ। ਇੱਥੇ ਰੱਖ। ਲਓ ਜੀ, ਇਹ ਲੈਂਟਰ ਪਾਉਣ ਵਾਲੇ ਬਾਈ ਦਾ ਨਾਮ ਹੈ ਭਗਤ ਸਿੰਘ, ਭਗਤ ਵੀਰ। ਉੱਪਰ ਜਾ ਕੇ ਦੇਖਦੇ ਆਂ ਬਈ ਕਿੰਨਾ ਕੁ ਸਿਸਟਮ ਹੈ। ਆਹ ਨਾਲ ਵਾਲੀ ਜਗ੍ਹਾ ਥਾਣੀ ਆਪਾਂ ਉੱਪਰ ਚਲੇ ਜਾਂਦੇ ਹੁੰਦੇ ਆਂ, ਉੱਪਰ ਜਾਂਦੇ ਆਂ ਲੈਂਟਰ ਦੇ। ਇੱਧਰੋਂ ਮਾਲ ਮੱਤਾ ਆਈ ਜਾਂਦਾ ਤੇ ਪਾਈ ਜਾਂਦੇ ਨੇ ਬਾਈ। 700 ਫੁੱਟ ਤਕਰੀਬਨ ਏਰੀਆ ਬਣ ਜਾਣਾ ਜੀ ਆਪਣਾ। ਇੱਧਰ ਸ਼ੈੱਡ ਹੈ ਨਾਲ ਗਵਾਂਢੀਆਂ ਵੀਰਾਂ ਦਾ, ਤੇ ਆ ਇੱਧਰ ਚੰਗੀ ਤਰ੍ਹਾਂ ਮਾਰ ਦੇ ਵਾਈਬ੍ਰੇਟਰ। ਹੁਣ ਆਪਾਂ ਉੱਪਰ ਜਾਂਦੇ ਆਂ ਜੀ। ਪਾਈਪਾਂ ਪੂਪਾਂ ਸਾਰੀਆਂ ਜਿਹੜੀਆਂ ਬਿਜਲੀ ਦੀਆਂ ਹੁੰਦੀਆਂ ਨੇ ਤੇ ਪਾਣੀ ਵਗੈਰਾ ਦੀਆਂ ਜਿਹੜੀਆਂ ਰੇਨ ਵਾਟਰ ਜਾਂ ਉੱਪਰ ਜੋ ਵੀ ਆਪਾਂ ਇੱਕ ਅੱਧਾ ਰੂਮ ਬਣਾਵਾਂਗੇ ਵਾਸਤੇ ਬਣਾ ਗਏ ਨੇ ਜੀ। ਪਹਿਲਾਂ ਹੀ ਆਪਣੇ ਪੈਪ ਆ ਗਏ ਨੇ ਜਿਹੜੇ ਇਲੈਕਟ੍ਰੀਸ਼ੀਅਨ ਵੀਰ ਤੇ ਦੂਜਾ ਪਲੰਬਰ। ਤੇ ਇੱਧਰ ਆਪਣਾ ਵੀਰ ਚੰਗੀ ਤਰ੍ਹਾਂ ਫੇਰ ਰਿਹਾ ਵਾਈਬ੍ਰੇਟਰ। ਐ ਚੰਗੀ ਤਰ੍ਹਾਂ, ਚੰਗੀ ਤਰ੍ਹਾਂ, ਚੰਗੀ ਤਰ੍ਹਾਂ। ਹਾਂ, ਲਓ ਜੀ, ਇੱਕ ਚੌਥਾਈ ਹਿੱਸਾ ਜਿਹੜਾ ਤਕਰੀਬਨ ਹੋ ਗਿਆ ਜੀ, ਤੇ 2 ਕੁ ਘੰਟਿਆਂ 'ਚ ਮੈਨੂੰ ਲੱਗਦਾ ਸਾਰਾ ਨਿਬੜ ਜਾਏਗਾ ਕੰਮ। ਦੇਖੋ ਜੀ, ਵਧੀਆ ਬੀਮ ਬੂਮ ਪਾ ਦੇ ਨੇ ਵਿੱਚ। ਦੇਖੋ ਜੀ, ਲੈਂਟਰ ਦੇ ਆਪਦੇ ਵੱਲੋਂ ਪੂਰਾ ਕੰਮ ਖਿੱਚ ਕੇ ਕੀਤਾ। ਤੇ ਅੱਜ ਖੁਸ਼ ਹੈ, ਪਤਾ ਨਹੀਂ ਕਾਹਤੋਂ ਖੁਸ਼ ਹੈ। ਵੀਰ, ਅੱਜ ਖੁਸ਼ੀ ਕਾਹਦੀ ਹੈ? ਹੈਂ? ਹੋਰ ਵੀ ਚੀਜ਼ ਦੀ ਲੱਗਦੀ ਹੈ ਮੈਨੂੰ। ਠੀਕ ਹੈ ਜੀ, ਆਓ ਜੀ, ਆਓ। ਹਾਂ, ਪਾ ਦੇ, ਪਾ ਦੇ ਬਸ ਜਿਹੋ ਜਿਹਾ ਹੈਗਾ ਯਾਰ। ਆਪਸ ਚ ਖਿਜੀ ਜਾਂਦੇ ਨੇ, ਕੋਈ ਕਹਿੰਦਾ ਗੋਲ ਮਾਲ ਚਾਹੀਦਾ, ਕੋਈ ਕਹਿੰਦਾ ਖੁਸ਼ਕ ਗਿੱਲਾ ਯਾਰ। ਵੇਖ ਕੇ ਲਿਆਓ ਯਾਰ, ਵੇਖ ਕੇ ਸਹੀ ਸਹੀ। ਅੱਜ ਮੌਸਮ ਵੀ ਨਾ ਥੋੜਾ ਜਿਹਾ ਉਹ ਜਿਹਾ ਹੀ ਹੈ, ਬੱਦਲਵਾਈ ਜਿਹੀ ਵਾਲਾ। ਕੱਲ੍ਹ ਅੰਮ੍ਰਿਤਸਰ ਸਾਹਿਬ ਕਹਿੰਦੇ ਬਰਸਾਤ ਹੋਈ ਥੋੜੀ ਥੋੜੀ ਕਿਣਮਿਣ। ਮੈਂ ਕਹਿੰਦਾ ਆਪਣੇ ਇੱਕ ਦੋ ਦਿਨ ਰੁਕ ਜੇ, ਜੇ ਨਾ ਪਵੇ। ਵੈਸੇ ਤਾਂ ਕਹਿੰਦੇ ਵੀ ਲੈਂਟਰ ਤੋਂ ਥੋੜਾ ਇੱਕ ਅੱਧਾ ਦਿਨ ਲੰਘ ਜੇ, ਫਿਰ ਕੋਈ ਚੱਕਰ ਨਹੀਂ ਹੁੰਦਾ। ਕੀ ਪੁੱਛ ਰਿਹਾ, ਕਹਿੰਦਾ ਯਾਰ ਰੇਤਾ ਠੀਕ ਚੱਕੀ ਜਾ ਰਹੀ ਹੈ ਸੜਕ ਤੋਂ? ਮੈਂ ਕਿਹਾ ਠੀਕ ਚੱਕੀ ਜਾ ਰਹੀ, ਤੇਰੇ ਹੁੰਦਿਆਂ ਮੈਨੂੰ ਟੈਨਸ਼ਨ ਨਹੀਂ ਹੈਗੀ, ਠੀਕ ਹੈ?
ਠੀਕ ਹੈ।
ਚੱਟੇ ਫੱਕ ਦੇ, ਉਹ ਫੱਕੇ ਚੱਟ ਦੇ, ਫੱਟੇ ਚੱਕ ਦੇ ਫੱਟੇ, ਗਲਤ ਬੋਲੇਗਾ ਜੀ, ਠੀਕ ਹੈ? ਚੱਕ ਦੋ, ਚੱਕ ਦੋ ਕੰਮ, 1-1.5 ਘੰਟੇ ਦੇ ਵਿੱਚ ਵਿਹਲਿਆਂ ਕਰ ਦੋ, ਠੀਕ ਹੈ? ਹਾਂ, ਕਰ ਦੋਗੇ? ਹਾਂ, ਬਸ ਠੀਕ ਹੈ।
ਲਓ ਜੀ, ਆਪਾਂ ਦੁਬਾਰੇ ਵੇਖਣ ਆਏ ਆਂ ਉੱਪਰ ਵੀ ਕਿੰਨਾ ਕੁ ਪੈ ਗਿਆ ਲੈਂਟਰ, ਤੇ ਅੱਧ 'ਚ ਪਹੁੰਚ ਗਏ ਨੇ ਜੀ। ਅੱਧ ਆ ਗਿਆ ਬਈ? ਆ ਗਿਆ ਜੀ, ਆ ਗਿਆ, ਅੱਧ ਆ ਗਿਆ ਜੀ, ਤੇ ਅੱਧ ਕੁ ਰਹਿ ਗਿਆ। ਬਾਬਾ ਮਿਹਰ ਕਰੇ। ਮੌਸਮ ਥੋੜ੍ਹੀ ਜਿਹੀ ਧੁੱਪ ਲੱਗ ਗਈ ਹੈ ਜੀ, ਪਹਿਲਾਂ ਥੋੜ੍ਹੀ ਜਿਹੀ ਬੱਦਲਵਾਈ ਸੀ। ਬਸ ਲੰਘ ਜਾਣਾ ਜੀ ਕੰਮ ਸਾਰਾ, ਟਾਈਮ ਇਸ ਤਰ੍ਹਾਂ ਹੀ ਆਪਣਾ ਲੱਗਦਾ। ਬਾਬਾ ਏਦਾਂ ਹੀ ਮਿਹਰ ਬਣਾਈ ਰੱਖੇ। ਚੱਕ ਦੋ ਫੱਟੇ, 1 ਘੰਟੇ ਦਾ ਕੰਮ ਰਹਿ ਗਿਆ ਬਸ ਹੋਰ। ਸਾਹਮਣੇ ਆ ਲੈਂਟਰ ਤੇ ਆ ਜਾ ਰਿਹਾ ਜੀ ਪੈਪ, ਤੇ ਆਪਾਂ ਆਪਣੇ ਗਵਾਂਢੀ ਵੀਰਾਂ ਵੱਲੋਂ ਜਿਹੜਾ ਲਾਇਆ ਸੀਗਾ ਪਾਣੀ, ਤੇ ਆਹ ਦੇਖੋ ਇੱਥੋਂ ਛੱਡਿਆ ਸੀ ਪਾਣੀ, ਵਿਚਾਰਿਆਂ ਨੇ ਸਾਥ ਦਿੱਤਾ, ਕਿਉਂਕਿ ਆਪਣੇ ਉੱਥੇ ਪਾਣੀ ਦਾ ਇੰਨਾ ਅਰੇਂਜਮੈਂਟ ਹੈ ਨਹੀਂ। ਹੁਣ ਪਾਣੀ ਦਾ ਅਰੇਂਜਮੈਂਟ ਆਪਾਂ ਪੂਰਾ ਕਰ ਲਿਆ, ਲੈਂਟਰ ਸਿਰੇ ਲੱਗ ਚੱਲਾ। ਤੇ ਉੱਪਰ ਜਾ ਕੇ ਦੇਖਦੇ ਆਂ ਹੁਣ ਦੁਬਾਰੇ ਕਿੰਨਾ ਕੁ ਰਹਿ ਗਿਆ। ਤੇ ਯਾਦ ਕਿਹਦੀ ਆਈ ਦੋਸਤੋ, ਦੱਸਿਓ। ਤਾਂ ਮੈਂ ਕਿਹਾ ਪਹਿਲਾਂ ਪਾਣੀ ਦਾ ਅਰੇਂਜਮੈਂਟ ਮੇਰੇ ਕੋਲ ਹੈ ਨਹੀਂ ਸੀ, ਹੁਣ ਪਾਣੀ ਦਾ ਅਰੇਂਜਮੈਂਟ ਕਰ ਲਿਆ। ਤੇ ਰੇਤਾ ਬਜਰੀ ਵੀ ਜਿਹੜੇ ਲਾ ਤੀ ਆ, ਜਿਹੜੇ ਵੱਡੇ ਵੱਡੇ ਢਿੱਗ ਲੱਗੇ ਸੀ, ਸਾਰੇ ਗੁੜੁੰਮ ਕਰਕੇ ਚੱਬ ਲਏ ਗਏ ਨੇ। ਤੇ ਲੈਂਟਰ ਖਾ ਗਿਆ ਸਾਰਾ ਕੁਛ, ਬਜਰੀ, ਰੇਤਾ ਐਂਡ ਸੀਮੈਂਟ ਦੇ ਥੈਲੇ। ਉੱਪਰ ਜਾਂਦੇ ਆਂ, ਦੇਖਦੇ ਆਂ। ਲਓ ਜੀ, ਲਾਸਟ ਵਾਲਾ ਖਾਨਾ ਰਹਿ ਗਿਆ ਬਸ, ਤੇ ਲੈਂਟਰ ਚੱਲਾ ਜੀ ਪੈ। ਕਹੀਆਂ ਨਾਲ ਪਾਣ ਲੱਗ ਗਏ ਹੁਣ ਤੇ। ਰਹਿ ਗਿਆ ਇਹਨਾਂ ਦਾ ਅੱਧੇ ਘੰਟੇ ਦਾ ਕੰਮ। ਹੈਲੋ। ਲਓ ਜੀ, ਲੈਂਟਰ ਵਾਲਾ ਕੰਮ ਹੋ ਗਿਆ ਜੀ ਫਤਿਹ। ਓਕੇ ਹੋ ਗਿਆ ਬਈ, ਠੀਕ ਹੈ। ਲਓ ਜੀ, ਹੁਣ ਆਪਾਂ ਹੁੰਨੇ ਆਂ ਚਾਹ ਵਾਲੇ ਪਾਸੇ, ਹਨਾ? ਚਾਹ, ਪਕੌੜਾ, ਲੱਡੂ। ਕਹਿੰਦੇ ਸੀ ਵੀ ਏਰੀਆ ਥੋੜ੍ਹਾ ਹੀ ਹੈ ਤੇ ਅਸੀਂ ਚਾਹ ਵਗੈਰਾ ਬਾਅਦ ਚ ਹੀ ਪੀਵਾਂਗੇ, ਖਾਵਾਂ ਪੀਵਾਂਗੇ ਬਾਅਦ ਚ, ਪਹਿਲਾਂ ਕੰਮ ਨਿਬੇੜ ਦਈਏ। ਕੰਮ ਗਿਆ ਜੀ ਨਿਬੜ ਤੇ ਟਾਈਮ ਹੋਇਆ ਤਕਰੀਬਨ 1:30, 1:45 ਦਾ ਜੀ। ਲਓ ਜੀ, ਬ੍ਰੈਡ ਪਕੌੜੇ ਕੱਚੇ ਕੀਤੇ ਸਨ ਜਿਹੜੇ ਆਪਾਂ, ਤੇ ਉਹ ਹੁਣ ਹੋ ਗਏ ਨੇ ਜੀ ਪੱਕੇ, ਪੱਕੇ ਹੋ ਚੱਲੇ ਨੇ ਬਸ। ਤੇ ਉੱਧਰ ਪੱਕੇ ਕਰ ਕਰ ਰੱਖੀ ਜਾਂਦੇ ਨੇ ਤੇ ਬਾਈ ਆਉਂਦੇ ਨੇ, ਫਿਰ ਉਹਨਾਂ ਨੂੰ ਆਪਾਂ ਦਿੰਨੇ ਆਂ ਜੀ ਖਵਾ। ਟੋਕਰਾ ਪੂਰਾ ਭਰਿਆ ਸੀ ਬ੍ਰੈਡਾਂ ਦਾ, ਅੱਜ ਆ ਪਾਸੇ ਲਾ ਦੇਣ ਲੱਗੇ ਆਂ ਜੀ ਆਪਾਂ। ਲਓ ਜੀ, ਆਪਣੇ ਬਾਈ ਸਾਰੇ ਛਕ ਰਹੇ ਨੇ। ਠੀਕ ਹੈ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਭਰਾਵੋ, ਤੁਸੀਂ ਐਡਾ ਵਧੀਆ ਕੰਮ ਕੀਤਾ ਆਪਣਾ, ਮਤਲਬ ਲੈਂਟਰ ਸਿਰੇ ਚਾੜ੍ਹਤਾ ਤੇ ਪਾਰਟੀ ਆਪਣੇ ਵੱਲੋਂ ਹੋ ਗਈ ਹੈ। ਤੇ ਇੱਕ ਵਾਰੀ ਦੁਬਾਰੇ ਪਾਰਟੀ ਕਰਾਂਗੇ, ਠੀਕ ਹੈ। ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਜੀ। ਧੰਨਵਾਦ, ਬਾਏ ਬਾਏ।